ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਜੀ, ਤੇ ਆਪਾਂ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ ਸੂਟ। ਪਹਿਲਾਂ ਆਪਾਂ ਜਿਹੜੇ ਸੂਟ ਸਟਿਚ ਕੀਤੇ ਜੀ, ਉਹਨਾਂ ਨੂੰ ਦਿਖਾਉਣੇ ਆ। ਆਹ ਵਾਲੇ ਸੂਟ ਆਪਣੇ ਕੋਲੇ ਰੈਡੀ ਹੋਏ ਆ। ਇਹ ਦੁਪੱਟਾ ਸੂਟ ਹੈ ਜੀ, ਇਹਨਾਂ ਨਾਲ ਇਵੇਂ ਦਾ ਦੁਪੱਟਾ ਕਾਟਨ ਦਾ। ਇਹ ਕਸਟਮਰ ਨੇ ਇਸ ਤਰ੍ਹਾਂ ਲਏ ਆਪਣੇ ਕੋਲ ਸੂਟ ਰੈਡੀ। ਇਹ ਬਾਟਮ ਹੋ ਗਈ, ਕਿੰਨੇ ਸੋਹਣੇ ਸਫਾਈ ਹੈ ਪੌਂਚੇ ਦੀ ਬਣਾਈ ਹੋਈ ਤੇ ਲੈਸ ਲਾ ਕੇ ਸ਼ਰਟ ਬਣਾਈ। ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਲੈਸ ਲਾ ਕੇ ਸੂਟ ਰੈਡੀ ਕੀਤਾ ਹੈਗਾ। ਦੇਖੋ ਜੀ, ਗਲੇ ਦੀ ਸਫਾਈ, ਇੱਧਰ ਬਾਹਾਂ ਤੇ ਲੈਸ ਲੱਗੀ ਹੈ। ਇਹ ਆਪਣੇ ਕੋਲੇ ਕਸਟਮਰ ਦੇ ਸੂਟ ਰੈਡੀ ਹੋਏ ਆ। ਇਹਦੇ ਨਾਲ ਦੇ ਸੂਟ ਆਪਣੇ ਕੋਲੇ ਦੁਪੱਟਾ ਸੂਟ ਹੋਰ ਵੀ ਕਲਰ ਪਏ ਹੈਗੇ। ਤੁਸੀਂ ਸਾਨੂੰ ਵੀਡੀਓ ਦੇ ਥੱਲੇ ਮੈਸੇਜ ਕਰਕੇ ਦੱਸਣਾ ਤੇ ਆਪਾਂ ਤੁਹਾਨੂੰ ਸੂਟ ਹੋਰ ਵੀ ਇਹਦੇ ਨਾਲ ਦੇ ਸੂਟ ਦਿਖਾਵਾਂਗੇ। ਜੇ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ ਜੀ। ਦੁਪੱਟਾ ਸੂਟ ਆਪਣੇ ਕੋਲੇ ਹੋਰ ਵੀ ਰੈਡੀ ਪਏ ਹੈਗੇ। ਇਹਦੇ ਵਿੱਚ ਇੱਕ ਆਹ ਵਾਲਾ ਹੋ ਗਿਆ ਜੀ, ਇਹ ਵੀ ਦੁਪੱਟਾ ਸੂਟ ਹੈ, ਦੁਪੱਟਾ ਹੋ ਗਿਆ ਜੀ। ਇਹ ਵਾਲਾ ਸ਼ਰਟ ਹੋ ਗਈ, ਇੱਥੇ ਵੀ ਲੈਸ ਲਾ ਕੇ ਬਣਾਈ ਹੋਈ ਹੈ। ਆਹ ਗਲਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਇਸ ਤਰ੍ਹਾਂ ਇਹਦੇ ਇੱਧਰ ਲੈਸ ਹੋ ਗਈ। ਇਹਦੀ ਬਾਹਾਂ ਦੇ ਉੱਤੇ ਬਾਰਡਰ ਆ ਕੇ ਤੇ ਲੈਸ ਲੱਗ ਗਈ ਜੀ ਇਸ ਤਰ੍ਹਾਂ। ਇਹ ਕੱਪੜਾ ਬਹੁਤ ਫਾਈਨ ਹੈ, ਗੁੱਡ ਕੁਆਲਿਟੀ ਦਾ ਹੈ। ਇਹਦੇ ਨਾਲ ਦੇ ਆਪਣੇ ਕੋਲੇ ਸੂਟ ਹੋਰ ਵੀ ਪਏ ਹੈਗੇ। ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਦੁਪੱਟਾ ਸੂਟ ਆਪਣੇ ਕੋਲੋਂ ਲੈ ਸਕਦੇ ਹੋਗੇ। ਕਾਟਨ ਦੇ ਦੁਪੱਟੇ ਨਾ ਗਰਮੀ ਦੇ ਵਿੱਚ ਬਹੁਤ ਵਧੀਆ ਰਹਿੰਦੇ ਹੈਗੇ। ਇਹ ਬਾਟਮ ਹੋ ਗਈ ਜੀ ਇਹਦੀ। ਇੱਕ ਆਹ ਵਾਲਾ ਸੂਟ ਹੋ ਗਿਆ, ਇਹ ਵੀ ਲੈਸ ਲਾ ਕੇ ਬਣਿਆ ਹੋਇਆ। ਦੇਖੋ ਜੀ, ਕਿੰਨੀ ਫਿਨਿਸ਼ਿੰਗ ਹੈ। ਇਸ ਤਰ੍ਹਾਂ ਲੈਸ ਲੱਗੀ ਵਿਚਾਲੇ ਕੱਟ ਕੇ, ਕਿੰਨੇ ਸੋਹਣੇ ਸੂਟ ਰੈਡੀ ਹੋਏ ਆ। ਆਹ ਗਈ ਲੈਸ ਸਾਈਡਾਂ ਵਾਲੀ, ਇਹ ਬਾਂਹ ਦੀ ਆ ਗਈ, ਬਾਜੂ ਬਾਟਮ ਆ ਗਈ ਜੀ ਇਹਦੀ।
ਗਰਮੀ ਦੇ ਕਲਰ ਹੈਗੇ, ਬਹੁਤ ਹੀ ਸੋਹਣੇ ਹੈਗੇ। ਲਓ ਜੀ, ਇਹ ਆਪਣੇ ਕੋਲੇ ਸੂਟ ਰੈਡੀ ਸੀਗੇ। ਹੁਣ ਤੁਹਾਨੂੰ ਆਪਾਂ ਸੂਟ ਦਿਖਾਉਣੇ ਆ ਜੀ ਵਰਕ ਵਾਲੇ। ਵੇਖੋ ਜੀ, ਕਿੱਡਾ ਸੋਹਣਾ ਤੇ ਪਿਆਰਾ ਕਲਰ ਹੈਗਾ। ਇਹ ਸੂਟ ਆਪਣੇ ਕੋਲੇ ਵਰਕ ਵਾਲਾ, ਕਿੰਨਾ ਪਿਆਰੀ ਕੁਆਲਿਟੀ ਹੈ, ਪਿਓਰ ਕਾਟਨ ਹੈ ਜੀ, ਤੁਸੀਂ ਵੇਖ ਸਕਦੇ ਹੋ। ਤੇ ਇਹਨੂੰ ਟਾਂਕੇ ਨੂੰ ਚਾਵਲ ਟਾਂਕਾ ਬੋਲਦੇ ਆ ਜੀ। ਇਹਦੀ ਦੇਖੋ ਕਿੰਨੀ ਫਿਨਿਸ਼ਿੰਗ ਹੈਗੀ ਵਰਕ ਦੀ। ਇਹ ਸਾਰੇ ਸਾਰੇ ਮੂਹਰੇ ਘੇਰੇ ਦੇ ਉੱਪਰ ਹੈ ਜੀ, ਫਰੰਟ ਦੇ ਉੱਪਰ ਆ ਗਿਆ ਸਾਰੇ ਤੇ ਵਰਕ, ਇਹ ਸਾਰਾ ਫਰੰਟ ਹੈਗਾ ਇਸ ਤਰ੍ਹਾਂ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ ਜੀ। ਕਿੰਨੀ ਫਿਨਿਸ਼ਿੰਗ ਹੈਗੀ। ਇਹ ਤੇ ਹੈਗਾ ਇੱਧਰ ਆਹ ਵਾਲਾ, ਇਹ ਬਾਜੂ ਤੇ ਵੀ ਕਰ ਸਕਦੇ ਆਪਾਂ, ਪੌਂਚਾ ਤੇ ਵੀ ਲਿਆ ਸਕਦੇ ਆਪਾਂ ਵਰਕ। ਇਧਰਲੇ ਪਾਸੇ ਆਪਾਂ ਪੌਂਚਾ ਵੀ ਬਣਾ ਲਈਏ ਤੇ ਆਪਾਂ ਭਾਵੇਂ ਬਾਜੂ ਤੇ ਕਰ ਲਈਏ ਜੀ। ਇਹ ਕਵਰ ਹੈ, ਕੱਪੜਾ ਕਿੰਨਾ ਸੋਹਣਾ ਹੈਗਾ, ਗਰਮੀ ਦਾ ਕਲਰ ਹੈਗਾ ਜੀ। ਇਹ ਵਾਲਾ ਹੋ ਗਿਆ ਜੀ। ਲਓ ਜੀ, ਇਹ ਗਲੇ ਦਾ ਵਰਕ ਹੋ ਗਿਆ ਜੀ। ਆ ਵੇਖੋ, ਇਹ ਗਲਾ ਹੋ ਗਿਆ ਜੀ। ਇਹ ਆਰੀ ਦਾ ਵਰਕ ਹੈਗਾ, ਇਹ ਆਰੀ ਦਾ ਵਰਕ ਹੈ, ਨਾਲ ਮਸ਼ੀਨ ਵਰਕ ਹੈਗਾ, ਇਹ ਆਰੀ ਵਰਕ ਹੈ। ਇਹ ਸਾਈਡ ਤੇ ਇੰਨਾ ਕੁ ਵਰਕ ਆ ਗਿਆ। ਇਹ ਇਹਦਾ ਪੌਂਚਾ ਵਰਕ ਆ ਗਿਆ ਜੀ, ਵੇਖ ਸਕਦੇ ਹੋ। ਇਹ ਪੌਂਚਾ ਵਰਕ ਹੈ, ਉਹ ਬਾਜੂ ਵਰਕ ਹੈ, ਸੌਰੀ। ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਤੁਹਾਨੂੰ ਹੋਰ। ਤੇ ਸਾਡੇ ਚੈਨਲ ਨੂੰ ਤੁਸੀਂ ਲਾਈਕ ਕਰਨਾ, ਸ਼ੇਅਰ ਕਰਨਾ ਜੀ। ਧੰਨਵਾਦ ਜੀ ਤੁਹਾਡਾ ਸਾਡੀ ਵੀਡੀਓ ਦੇਖਣ ਲਈ, ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੋਂ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਵਾਂਗੇ। ਤੇ ਤੁਸੀਂ ਵੱਧ ਤੋਂ ਵੱਧ ਸੋਹਣੇ ਸੋਹਣੇ ਸਾਨੂੰ ਕਮੈਂਟ ਕਰਨੇ ਸਾਡੀ ਵੀਡੀਓ ਥੱਲੇ, ਤੇ ਸਾਨੂੰ ਵੱਧ ਤੋਂ ਵੱਧ ਤੁਸੀਂ ਪਿਆਰ ਦੇਣਾ। ਤੇ ਸਾਡੇ ਸੂਟਾਂ ਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ order ਕਰਨਾ ਜੀ, order ਕਰਨਾ ਜੀ। ਤੇ ਬਾਏ।